ਜਲੰਧਰ ਦੇ ਸਥਾਨਕ ਫਾਸਟ ਫੂਡ ਵਿਖੇ ਮਹਿਲਾਵਾਂ ਵੱਲੋਂ ਸਾਉਣ ਮਹੀਨੇ ਵਿੱਚ ਮਨਾਇਆ ਜਾਣ ਵਾਲਾ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮਹਿਲਾਵਾਂ ਵੱਲੋਂ ਗਿੱਧੇ ਅਤੇ ਭੰਗੜੇ ਤੋਂ ਇਲਾਵਾ ਹੋਰ ਆਈਟਮਾਂ ਵੀ ਪੇਸ਼ ਕੀਤੀਆਂ ਗਈਆਂ, ਜੋ ਕਿ ਵਿਸ਼ੇਸ਼ ਖਿੱਚ ਦਾ ਕੇਂਦਰ ਸਨ। ਇਸ ਮੌਕੇ ਬੀਬੀ ਕੁਲਵਿੰਦਰ ਕੌਰ, ਸ਼੍ਰੀਮਤੀ ਆਸ਼ਾ ਅਤੇ ਬੰਦਨਾ ਤੋਂ ਇਲਾਵਾ ਹੋਰਨਾਂ ਮਹਿਲਾਵਾਂ ਨੇ ਕਿਹਾ ਕਿ ਇਹ ਤਿਉਹਾਰ ਸਾਡਾ ਵਿਰਸਾ ਤੇ ਵਿਰਾਸਤ ਹੈ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਸਭ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਲੈਣ ਵਾਲੇ ਸ਼ੂਰਵੀਰਾਂ ਨੂੰ ਯਾਦ ਕੀਤਾ ਗਿਆ, ਜਿਨ੍ਹਾਂ ਦੀ ਬਦੌਲਤ ਹੀ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਪਹਿਲਾਂ ਪੀਂਘਾਂ ਪੀਪਲਾਂ ਤੇ ਪੈਂਦੀਆਂ ਸਨ, ਪਰ ਹੁਣ ਇਹ ਤਿਉਹਾਰ ਹੋਟਲਾਂ ਤੇ ਪੈਲਸਾਂ ਦੀ ਸ਼ਾਨ ਬਣ ਗਿਆ ਹੈ। ਉਹਨਾਂ ਕਿਹਾ ਕਿ ਇਹ ਤਿਉਹਾਰ ਜਿੱਥੇ ਆਪਸੀ ਪਿਆਰ ਤੇ ਭਾਈਚਾਰੇ ਦਾ ਸੰਦੇਸ਼ ਦਿੰਦਾ ਹੈ, ਉੱਥੇ ਹੀ ਆਪਸੀ ਮੇਲ ਮਿਲਾਪ ਨੂੰ ਵੀ ਹੋਰ ਡੂੰਘਾ ਕਰਦਾ ਹੈ।
ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਤੇ ਅਸੀਂ ਨਾਲੇ ਸ਼ਹੀਦ ਹੋਏ ਜਿਹੜੇ ਸਾਡੇ ਵੀਰ, ਆਜ਼ਾਦੀ ਮਿਲੀ ਸੀ, ਉਹਨਾਂ ਨੂੰ ਸਲੂਟ ਕਰਦੇ ਹਾਂ ਔਰ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਤੀਆਂ ਸਾਡੇ ਸਦੀਆਂ ਤੋਂ ਚੱਲਦੀਆਂ ਆਈਆਂ। ਧੀਆਂ ਨੂੰ ਆਪਣੇ ਪੇਕੇ ਲੈ ਕੇ ਆਉਂਦੇ ਸੀ, ਆਪਣੇ ਪੇਕੇ ਲਿਆ ਕੇ ਸਾਰੀਆਂ ਇਕੱਠੀਆਂ ਹੋ ਕੇ ਸਹੇਲੀਆਂ ਤੀਆਂ ਮਨਾਉਂਦੀਆਂ ਸੀ। ਪਰ ਹੁਣ ਤੀਆਂ ਦਾ ਤਿਉਹਾਰ ਜਿਹੜਾ ਹੋਟਲਾਂ ਵਿੱਚ ਰਹਿ ਗਿਆ, ਨਾ ਕੋਈ ਤੀਆਂ ਮਨਾਉਂਦਾ ਹੈ, ਕਿਸੇ ਨੂੰ ਮਤਲਬ ਨਹੀਂ ਪਤਾ। ਇਸ ਕਰਕੇ ਤੀਆਂ ਤੇ ਧੀਆਂ ਨੂੰ ਤੁਸੀਂ ਅੱਗੇ ਅੱਗੇ ਬੜ੍ਹਾਵਾ ਦਿਓ, ਤੀਆਂ ਨੂੰ ਕੁੱਖਾਂ 'ਚ ਨਾ ਮਾਰੋ ਤੇ ਨਾ ਪੇੜ ਪੌਦੇ ਕੱਟੋ। ਤੇ ਇਸ ਕਰਕੇ ਸਾਡੀ ਜਨਰੇਸ਼ਨ ਅੱਗੇ ਜਾ ਕੇ ਉਹਨਾਂ ਨੂੰ ਪਤਾ ਲੱਗੇ ਵੀ ਸਾਡੀਆਂ ਤੀਆਂ, ਸਾਡੇ ਪਿਛਲਾ ਕਲਚਰ ਕੀ ਹੈ।
ਜਦੋਂ ਧੀ ਦੁਨੀਆ ਦੇ ਵਿੱਚ ਆਂਦੀ ਹੈ ਤੇ ਲੋਕਾਂ ਦੇ ਨੱਕ ਬਣ ਜਾਂਦੇ ਆ, ਨੱਕ ਚੜ੍ਹ ਜਾਂਦੇ ਤੇ ਬਣ ਜਾਂਦੇ। ਤੇ ਜਦੋਂ ਪਿਓ ਦੇ ਕੋਲ ਜਾਂਦੀ ਹੈ ਤੇ ਪਿਓ ਪਰੀ ਕਹਿ ਕੇ ਬੁਲਾਉਂਦਾ ਆ, ਤੇ ਜਦੋਂ ਮਾਂ ਕੋਲ ਜਾਂਦੀ ਹੈ ਤੇ ਗਲ ਦੇ ਨਾਲ ਲਗਾਉਂਦੀ ਹੈ। ਜਦੋਂ ਭਰਾ ਦੇ ਕੋਲ ਜਾਂਦੀ ਹੈ ਤੇ ਉਹਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ। ਤੇ ਧੀ ਸਾਡੇ ਘਰ ਦੀ ਰੌਣਕ ਹੈ ਔਰ ਦੁਨੀਆ ਦੀ ਵੀ ਰੌਣਕ ਹੈ। ਸਾਰੇ ਧੀਆਂ ਨੂੰ ਬਚਾਓ ਤੇ ਤੀਆਂ ਮਨਾਓ, ਕੁੱਖਾਂ ਦੇ ਵਿੱਚ ਨਾ ਮਾਰੋ।
ਜਲੰਧਰ ਦੇ ਸਥਾਨਕ ਫਾਸਟ ਫੂਡ ਵਿਖੇ ਮਹਿਲਾਵਾਂ ਵੱਲੋਂ ਸਾਉਣ ਮਹੀਨੇ ਵਿੱਚ ਮਨਾਇਆ ਜਾਣ ਵਾਲਾ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮਹਿਲਾਵਾਂ ਵੱਲੋਂ ਗਿੱਧੇ ਅਤੇ ਭੰਗੜੇ ਤੋਂ ਇਲਾਵਾ ਹੋਰ ਆਈਟਮਾਂ ਵੀ ਪੇਸ਼ ਕੀਤੀਆਂ ਗਈਆਂ, ਜੋ ਕਿ ਵਿਸ਼ੇਸ਼ ਖਿੱਚ ਦਾ ਕੇਂਦਰ ਸਨ। ਇਸ ਮੌਕੇ ਬੀਬੀ ਕੁਲਵਿੰਦਰ ਕੌਰ, ਸ਼੍ਰੀਮਤੀ ਆਸ਼ਾ ਅਤੇ ਬੰਦਨਾ ਤੋਂ ਇਲਾਵਾ ਹੋਰਨਾਂ ਮਹਿਲਾਵਾਂ ਨੇ ਕਿਹਾ ਕਿ ਇਹ ਤਿਉਹਾਰ ਸਾਡਾ ਵਿਰਸਾ ਤੇ ਵਿਰਾਸਤ ਹੈ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਸਭ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਲੈਣ ਵਾਲੇ ਸ਼ੂਰਵੀਰਾਂ ਨੂੰ ਯਾਦ ਕੀਤਾ ਗਿਆ, ਜਿਨ੍ਹਾਂ ਦੀ ਬਦੌਲਤ ਹੀ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਪਹਿਲਾਂ ਪੀਂਘਾਂ ਪੀਪਲਾਂ ਤੇ ਪੈਂਦੀਆਂ ਸਨ, ਪਰ ਹੁਣ ਇਹ ਤਿਉਹਾਰ ਹੋਟਲਾਂ ਤੇ ਪੈਲਸਾਂ ਦੀ ਸ਼ਾਨ ਬਣ ਗਿਆ ਹੈ। ਉਹਨਾਂ ਕਿਹਾ ਕਿ ਇਹ ਤਿਉਹਾਰ ਜਿੱਥੇ ਆਪਸੀ ਪਿਆਰ ਤੇ ਭਾਈਚਾਰੇ ਦਾ ਸੰਦੇਸ਼ ਦਿੰਦਾ ਹੈ, ਉੱਥੇ ਹੀ ਆਪਸੀ ਮੇਲ ਮਿਲਾਪ ਨੂੰ ਵੀ ਹੋਰ ਡੂੰਘਾ ਕਰਦਾ ਹੈ।